ਜੀ ਆ ਗਏ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੱਢ ਰਹੇ ਹਾਂ ਬਾਈ Jeeri ਖੇਤ ਤੇ ਆਹ ਚੱਲੀ ਜਾਂਦੀ ਆ ਕੰਪਾਈਨ ਤੇ ਆਹ ਖੜਾ ਆਪਣਾ ਜੌਂਡੀਅਰ ਤੇ ਆਹ ਆਉਂਦਾ ਆਪਣਾ ਸੋਨਾਲੀਕਾ, ਉਹ ਸੁਣਾ ਲਈ ਆਉਂਦਾ ਹੈਗਾ। ਤੇ ਆਹ ਆਪਣੇ ਬੰਦੇ ਫਿਰਦੇ ਨੇ ਸੀਪਾ, ਤਰਨਜੋਤ ਤੇ ਆਪਣਾ ਖੁਸ਼ ਜਗਦੀਪ ਕੇ ਵਾਲਾ। ਤੇ ਹੁਣ ਥੋੜੇ ਜਿਹੇ ਕੱਖ ਹੋ ਗਏ ਬਾਈ ਯਾਰ ਇੱਥੇ ਥੌਰੀ। ਤੇ ਆਹ ਖੜਾ ਆਪਣਾ ਸੱਤ ਸੌ ਪੈਂਤੀ ਹੁਸਨੇ ਵਾਲਾ, ਉਹ ਤਾਂ ਹਾਂ ਉੱਪਰ ਬਾਪੂ ਜੀ ਦੀ ਡਿਊਟੀ ਆ ਉਹਤੇ। ਆਹ ਗੰਬਾ ਹਾਂ ਆਪਾਂ ਸੱਬੀ ਲਾਈ ਸੀ ਬਾਈ, ਆਹ ਆਪਣੀ ਸੱਬੀ ਐ ਇੰਨੀ ਕੁ, ਆਹ ਇੰਨੀ ਇੰਨੀ ਸੱਬੀ ਐ, ਉਹ ਸਾਰੀ ਪੀਲੀ ਊਸਾ ਸੀਗੀ। ਆਹ ਵੀ ਸੱਬੀ ਐ, ਇਹ ਵੀ ਆਈ ਪਈ ਐ। ਆਹ ਨਾ ਹਜੇ ਥੋੜੀ ਜਿਹੀ ਆਈ ਨਹੀਂ, ਵਿੱਚ ਹੀ ਲੰਘਾ ਦੇਣੀ ਅੱਜ। ਆਹ ਆਪਣਾ ਯਾਰ ਬਾਰੂ ਫਿਰਦਾ ਹੈਗਾ, ਉਹ ਬਾਰੂ ਯਾਰ ਫਿਰਦਾ ਹੈਗਾ। ਪੀਲੀ ਊਸਾ ਨੂੰ ਬਾਈ ਕਹਿੰਦੇ ਸੀ ਲੈਂਦੇ ਨਹੀਂ, ਐ ਨਹੀਂ ਕਰਦੇ, ਫਲਾਨਾ ਨਹੀਂ ਕਰਦੇ, ਭੱਜ ਕੇ ਪੈਂਦੇ ਨੇ ਟਰਾਲੀਆਂ ਨੂੰ ਹੁਣ ਤਾਂ ਪੀਲੀ ਊਸਾ ਦੀਆਂ ਨੂੰ ਫੁੱਲ ਮੰਗ ਆ। ਵੱਡੀ ਕੰਪੈਨ ਤੋਂ ਵਢਾਇਆ ਕਰੋ ਨਾਲੇ ਬਾਈ, ਸਾਰਿਆਂ ਨੂੰ ਬੇਨਤੀ ਹੈ। ਆਹ ਖੜਾ ਆਪਣਾ ਜੌਂਡੀਅਰ, ਆਪਾਂ ਜੌਂਡੀਅਰ ਤੇ ਡਿਊਟੀ ਆਪਣੀ, ਆਪਾਂ ਜੌਂਡੀਅਰ ਦੇ ਉੱਤੇ ਪਵਾਉਣੀ ਆ ਸਾਰੀ, ਠੀਕ ਹੈ ਨਾ। ਦੇਖਦੇ ਆ ਕੀ ਬਣਦਾ ਹੁਣ। ਆਪਣੇ ਬੰਦੇ ਵੀ ਆਈ ਜਾਂਦੇ ਆ, ਜਗਦੀਪ ਤੇ ਹੁਸਨਾ, ਉਹ ਟਰੈਕ ਤੇ ਨੇ ਸੋਨਾਲੀਕੇ ਤੇ, ਆਪਾਂ ਜੌਂਡੀਅਰ ਤੇ ਆ। ਤੇ ਤਰਨੇ ਉਹ ਤੇ ਸੀਪਾ ਹੈਗੇ ਨੇ ਤੇ ਆਪਣੇ ਤੇ ਸੱਤ ਸੌ ਪੈਂਤੀ ਤੇ। ਡੈਡੀ ਤੇ ਬਾਰੂ ਨੂੰ ਦੇ ਭੇਜ ਦਾਂਗੇ ਮੋਟਰਸਾਈਕਲ ਤੇ ਕਿ ਤੁਸੀਂ ਮੋਟਰਸਾਈਕਲ ਤੇ ਜਾਓ। ਉਹ ਵੱਡੀ ਕੰਪੈਨ ਆ ਬਾਈ, ਤਿੰਨ ਟੈਂਕੀਆਂ ਪੈ ਗਈਆਂ ਟਰਾਲੀ ਦੇ ਵਿੱਚ। ਹੁਣ ਦੇਖਦੇ ਆ Jeeri ਕੈਸਾ ਝਾੜ ਨਿਕਲਦਾ ਕੈਸਾ ਨਹੀਂ। ਵਧੀਆ ਨਿਕਲਣਾ ਚਾਹੀਦਾ ਕਿਉਂਕਿ ਜਿੱਥੋਂ ਤੱਕ ਮੈਨੂੰ ਉਮੀਦ ਹੈ, ਹੁਣ ਤੱਕ ਦੇਖ ਰਿਹਾ ਬਾਈ ਆਪਦੀਆਂ ਅੱਖਾਂ ਨਾਲ ਵੀ ਕਿੰਨੀ ਕੁ ਵੱਢ ਕੇ ਕਿੰਨੀ ਕੁ ਹੋਊਗੀ, ਉਸ ਹਿਸਾਬ ਨਾਲ ਤਾਂ Jeeri ਫੁੱਲ ਸਿਰਾ ਜਮਾ ਓਕੇ ਆ ਬਾਈ, ਫੁੱਲ ਬਾਈ ਫੁੱਲ ਨਿਕਲ ਰਹੀ ਆ, ਲੋਕਾਂ ਤੋਂ ਜ਼ਿਆਦਾ ਹੀ ਨਿਕਲ ਰਹੀ ਆ ਉਸ ਹਿਸਾਬ ਨਾਲ ਤਾਂ। ਬਾਕੀ ਬਾਈ ਜਦੋਂ ਸਾਰੀ ਵੱਢ ਲਈ ਉਦੋਂ ਪਤਾ ਲੱਗੂਗਾ ਕੀ ਬਣਦਾ ਕੀ ਨਾ, ਕਿੰਨੀ ਕੁ ਨਿਕਲਦੀ ਆ। ਉਹ ਵੀ ਆ ਗਏ ਬੰਦੇ, ਚਲੋ ਹੁਣ ਤੁਹਾਨੂੰ ਮਿਲਦੇ ਆ ਬਾਅਦ ਚੋਂ, ਬੁੜਾ ਗਾਲਾਂ ਕੱਢੂ ਨਹੀਂ। ਆਹ ਦੇਖੋ ਯਾਰ, ਉਹ Jeeri ਆਪਣੀ ਜ਼ਿਆਦਾ ਸੁੱਕ ਗਈ। ਆਹ ਦੇਖੋ ਥੱਲੇ ਡੁੱਲੀ ਪਈ ਹੈਗੀ, ਬਾਹਲੀ ਸੁੱਕ ਗਈ। ਇੱਕ ਹਫ਼ਤਾ ਲੇਟ Jeeri ਵੱਢੀ ਆਪਾਂ ਬਾਈ, ਆਪਾਂ ਸੱਤ ਸੁੱਤ ਚ ਬਿਜੀ ਹੋ ਗਏ। ਇਹ ਦੇਖੋ ਥੱਲੇ ਫੂਸ ਫਰਾਲ ਤੋਂ ਪਤਾ ਲੱਗਦਾ ਵੀ। ਹਾਂ ਨਾ ਨਾ ਵੱਢਣਾਗਾ, ਉਹ ਵੱਢਣਾਗਾ। ਆਪ ਜਾਏਂਗੇ ਟਰਾਲੀ ਮੇਂ, trolley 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 में Jeeri ਕਿਤਨਾ ਡਾਲਾ ਹੈ। ਭਰ ਗਈ ਓਏ ਬਾਬਾ, ਜਮਾ ਸੁੱਕੀ ਹੈ ਪਾਣੀ।
ਆਪਾਂ ਕਿੰਨੀਆਂ ਟੈਂਕੀਆਂ ਪਵਾਈਆਂ ਸੀ ਉੱਥੇ? ਦੋ ਪਵਾਈਆਂ ਸੀਗੀਆਂ, ਆ ਤੀਜੀ ਸੀ ਹਨਾ।
ਚਾਰ ਟੈਂਕੀਆਂ ਪੈ ਜਾਣਗੀਆਂ ਇਹ।
ਪੰਜ ਪਾਈ।
ਹਾਂ, ਜ਼ਿਆਦਾ ਸੁੱਕੀ ਹੈ Jeeri ਬਾਬਾ। ਪੂਰਾ ਸਿਰਾ ਕੰਮ ਚੱਲ ਰਿਹਾ, ਪੂਰੀ ਸਿਰਾ Jeeri ਨਿਕਲੀ ਆਪਣੀ, ਪੂਰੀ ਵਧੀਆ ਨਿਕਲੀ ਹੈ। ਸੁੱਕੀ ਵਾਲੀ ਆ ਦੇਖੋ ਕਿੰਨਾ ਕੰਡ ਕਿੰਨੀ ਆ, ਸਾਰੀ ਨਿਰੀ ਕੰਡ ਹੈ। ਇਹ Jeeri ਸੁੱਕੀ ਕਰਨ ਆਹ ਦੇਖੋ ਬਾਬਿਓ। ਤੇ ਇਹ ਹੈਗੀ ਆ ਛੇਵੀਂ ਟੈਂਕੀ ਬਾਈ ਇਹਦੀ, ਇੰਨੇ ਵਾਹਣ ਚ ਆਪਣੇ ਚੋਂ ਇਹ ਹੋਊਗਾ ਚਾਰ ਕੁ ਕਿੱਲੇ ਵਾਹਣ। ਤੇ ਇਹ ਚ ਪੈ ਗਈਆਂ ਤਿੰਨ ਟੈਂਕੀਆਂ, ਚੌਥੀ ਹੁਣ ਪਾ ਦਾਂਗੇ, ਦੋ ਟੈਂਕੀਆਂ ਉਹ ਚ ਪੈ ਗਈਆਂ ਸੋਨੇ ਲਿਖ ਕੇ ਜਗਦੀਪ ਵਾਲੇ ਚ। ਓਕੇ ਆ ਜਮਾਂ ਕੰਮ, ਹੁਣ ਥੱਲੇ ਉਤਰਦੇ ਆ ਫੇਰ ਦੇਖਾਂਗੇ। ਆ ਸਾਡੇ ਨੌਜਵਾਨ ਟੈਂਕੀ ਭਰਾਉਣਗੇ ਹੁਣ, ਉਹ ਆਉਣਗੇ ਟੈਂਕੀ ਇਹ ਝੂਤਨੇ ਵਾਲੇ ਟਰੈਕ ਚ ਚੌਥੀ। ਹੁਣ ਇਹਨਾਂ ਨੂੰ ਤੋੜਦੇ ਆ, ਇਹ ਤੋਂ ਬਾਅਦ ਹੁਸਨੇ ਦੇ ਵੱਢਣੀ ਹੈਗੀ, ਤਾਂ ਕਰਕੇ ਹੁਣ ਇਹ ਮੰਡੀ 'ਚ ਲਾ ਕੇ ਆਉਣਗੇ ਜਾਂ ਮੈਂ ਜਾਊਂ ਨਾਲ ਇਹਨਾਂ ਦੇ। ਚਲੋ ਹੁਣ ਮੈਂ ਵੀ ਥੱਲੇ ਉਤਰਦਾ ਬਾਈ। ਸਿਰਾ ਹੋ ਗਿਆ ਬਾਬੇ, ਆਪਾਂ ਚੱਲੇ ਮੰਡੀ 'ਚ ਟਰਾਲੀ ਲਾਉਣ। ਤੇ ਇਹ 'ਚ ਪੈ ਗਈਆਂ ਚਾਰ ਟੈਂਕੀਆਂ ਤੇ ਚੌਥੀ ਟੈਂਕੀ ਬਾਈ ਨਾ ਤੀਜੀ ਤੀਜੀ ਟੈਂਕੀ ਜਗਦੀਪ ਵਾਲੀ 'ਚ, ਤੀਜੀ ਟੈਂਕੀ ਆ ਉਹ 'ਚ ਨਾ ਚੌਥੀ ਬਾਈ ਨਾ ਤੀਜੀ ਤੀਜੀ ਟੈਂਕੀ ਆ ਸੌਰੀ ਉਹ 'ਚ। ਟੋਟਲ ਸੱਤ ਟੈਂਕੀਆਂ ਹੋ ਗਈਆਂ, ਅੱਠ ਹੋ ਜਾਣਗੀਆਂ ਬਾਬਿਓ। ਊਸ਼ਾ ਦੇ ਚਾਰ ਕਿੱਲਿਆਂ 'ਚੋਂ ਅੱਠ ਟੈਂਕੀਆਂ। ਕੰਪੈਨ ਬਾਈ ਇਹ ਵੱਡੀ ਹੈ, ਵੱਡੀ ਕੰਪੈਨ ਦੀ ਪੰਤਾਲੀ ਪੰਜਾਹ ਮਣ ਦੀ ਟੈਂਕੀ ਹੁੰਦੀ ਹੈ। ਤੁਸੀਂ ਦੇਖ ਲਓ ਫਿਰ ਵੀ ਕਿੰਨੀ ਕੁ Jeeri ਨਿਕਲੀ ਹੈ। ਵੱਡੀ ਮਸ਼ੀਨ ਦੀ ਟੈਂਕੀ ਪੰਤਾਲੀ ਪੰਜਾਹ ਮਣ ਦੀ ਹੁੰਦੀ ਹੈ, ਦੇਖ ਲਓ ਸੀਪੇ, ਦੇਖ ਲਓ ਕਿੰਨੀ ਕੁ ਉਹ ਹੋਈ ਹੈ ਬਾਈ Jeeri ਆਪਣੇ। ਚਾਰ ਇਹ ਚ, ਤਿੰਨ ਜਗਦੀਪ ਵਾਲੀ ਚ, ਤੇ ਇੱਕ ਹੋਰ ਹੋ ਜੂ ਟੈਂਕੀ ਊਸ਼ਾ ਊਸ਼ਾ ਚੋਂ। ਤੇ ਦੂਆ ਛੱਬੀ ਦੇਖਦੇ ਕਿਹੋ ਜੀ ਨਿਕਲਦੀ ਹੈ ਬਾਈ। ਸਿਰਾ ਹੋ ਗਿਆ ਊਸ਼ਾ ਤਾਂ ਬਾਬੇ, ਇੰਨਾ ਉਹ ਨਹੀਂ ਸੀ, ਉਮੀਦ ਨਹੀਂ ਸੀ, ਉਮੀਦ ਤੋਂ ਵੱਧ ਕੇ Jeeri ਹੋ ਗਈ ਬਾਈ। ਹਜੇ ਤਾਂ ਇੱਕ ਟੈਂਕੀ ਹੋਰ ਵੱਧ ਜਾਂਦੀ, ਨੌ ਹੋ ਜਾਂਦੀਆਂ ਜੇ ਥੋੜੀ ਜੀ ਉਹ ਵੱਢ ਲੈਂਦੇ ਆਪਾਂ। ਠੀਕ ਹਫਤਾ ਲੇਟ ਆ Jeeri, ਹਫਤਾ ਜ਼ਿਆਦਾ ਸੁੱਕ ਗਈ, ਸੁੱਕ ਸੁੱਕੀ ਵਾਲੀ ਹੈ Jeeri. ਤੁਸੀਂ ਦੇਖੋ ਬਾਈ ਖੜਕਦੀ ਹੈ ਨਾ ਜਮਾਂ, ਲੈ ਐਂ ਖੜਕੀ ਜਾਂਦੀ ਹੈ ਤਾਂ। ਹਾਂ ਬਾਹਲੀ ਸੁੱਕ ਗਈ ਜ਼ਿਆਦੇ, ਜੇ ਪਹਿਲਾਂ ਵੱਢੀ ਜਾਂਦੀ ਫੇਰ ਨਜ਼ਾਰਾ ਆ ਜਾਂਦਾ। ਚਲੋ ਹੁਣ ਦੇਖਦੇ ਹਾਂ, ਹੁਣ ਮੈਨੂੰ ਲੱਗਦਾ ਜੌਂਡੀਅਰ ਚ ਪਾਉਣਗੇ, ਫੇਰ ਉਹ ਕਰਨਗੇ ਛੱਬੀ ਪਵਾ ਕੇ ਫੇਰ ਉੱਤੇ ਊਸ਼ਾ ਪਾਉਣਗੇ, ਐਂ ਹੀ ਕਰਨਗੇ। ਹੂੰ ਪੱਕਾ। ਚਲੋ ਬਾਈ ਤੁਹਾਨੂੰ ਮਿਲਦੇ ਆ ਅੱਗੇ। ਬਾਬੇ ਉਹ ਆ ਹੈਗੀ ਆਪਣੀ ਕਤੂਰਾ ਗੈਂਗ, ਇੱਧਰ ਆ ਓਏ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕਤੂਰੇ ਨੇ, ਕਿੰਨਾ ਸੱਤ ਨੇ ਬਾਈ, ਇੱਕ ਆ ਫਿਰਦਾ ਸਾਲਾ। ਤੇ ਬਾਈ ਆਪਾਂ ਜੱਟ ਅੱਜ ਪੂਰਾ ਖੁਸ਼ ਆ ਯਾਰ, ਜੇ ਤੁਸੀਂ ਪੁੱਛੋ ਅੱਜ ਜ਼ਿੰਦਗੀ ਦੀ ਸਭ ਤੋਂ ਜ਼ਿਆਦਾ ਖੁਸ਼ੀ ਆ ਬਾਈ, ਨਜ਼ਾਰਾ ਆ ਗਿਆ ਅੱਜ ਬਾਈ। ਮੰਨ ਕੇ ਚੱਲੋ ਵੀ ਆਪਾਂ ਊਸ਼ਾ ਊਸ਼ਾ ਚੋਂ ਨਾ ਬਾਹਲਾ ਸਾਢੇ ਤਿੰਨ ਚਾਰ ਲੱਖ ਰੁਪਇਆ ਕਮਾ ਕੇ ਦੇਤਾ ਘਰਦਿਆਂ ਨੂੰ। ਆਪਣੀ ਜੇਬ 'ਚ ਤਾਂ ਕੁਝ ਨਹੀਂ ਆਉਂਦਾ, ਪਰ ਘਰਦਿਆਂ ਵਾਸਤੇ ਕਮਾ ਕੇ ਦੇਤਾ। ਤੇ ਹੁਣ ਆਹ ਹੁਸਨੇ ਵਾਲੀ ਛੱਬੀ ਵੱਢਣ ਆਏ ਆਪਾਂ, ਵੱਢਦੇ ਨਹੀਂ ਆਪਾਂ ਆਹ ਛੱਬੀ ਬਸ। ਹੁਣ ਜਗਦੀਪ ਵਾਲਾ Tractor ਲਾ ਕੇ ਟਰਾਲੀ ਮੰਡੀ ਚ ਲਾਤੀਆਂ, ਦੋ ਟਰਾਲੀਆਂ ਤੇ ਤਿੰਨ ਹੋ ਗਈਆਂ ਬਾਈ, ਨਜ਼ਾਰਾ ਆ ਗਿਆ। ਇਹ ਹੋਈਆਂ ਨੇ ਆਪਣੇ ਪੰਜ ਕਿੱਲਿਆਂ ਚੋਂ ਤਿੰਨ ਟਰਾਲੀਆਂ ਤੇ ਅੱਠ ਟੈਂਕੀਆਂ ਤਾਂ ਭਰ ਗਈਆਂ ਬਾਈ ਊਸ਼ਾ ਚੋਂ। ਠੀਕ ਹੈ, ਹਜੇ ਛੱਬੀ ਦਾ ਮੈਨੂੰ ਪਤਾ ਨਹੀਂ ਵੀ ਦੋ ਭਰੀਆਂ ਨੇ ਉਹ ਚੋਂ ਜਾਂ ਤਿੰਨ ਭਰੀਆਂ ਨੇ, ਉਹ ਤੁਹਾਨੂੰ ਬਾਅਦ ਚੋਂ ਕਲੀਅਰ ਕਰਕੇ ਦੱਸਾਂਗੇ, ਕਿਉਂਕਿ ਉਹ ਟਰਾਲੀ ਟਰੈਕ ਜੌਂਡੀਅਰ ਉਹ ਸੀ ਬਾਹਰੂ ਲੈ ਕੇ ਆ ਰਿਹਾ।
ਇਹ ਦੀਂਦਾ ਹੋਵੇ ਨਹੀਂ, ਉਹ ਜਾਂਦਾ ਗਾ, ਉਹ ਬਾਰੂ ਲੈ ਕੇ ਆ ਰਿਹਾ, ਆਹ ਜਗਦੀਪ ਲੈ ਕੇ ਆ ਗਿਆ। ਉਹ ਬਾਰੂ ਵਰਗੇ ਮੰਡੀ ਚ ਲਾ ਕੇ ਆਉਣਗੇ ਤੇ ਇਸ ਤੋਂ ਬਾਅਦ ਵਾਪਸ ਆ ਜਾਣਗੇ। ਉਹ ਜਵਾਕ ਜਿਹਾ ਲੈ ਗਿਆ Tractor, ਬਸ ਓਕੇ ਹੈ, ਓਕੇ ਹੈ ਕੰਮ, ਜਮਾ ਜਮਾ ਓਕੇ ਹੈ ਕੰਮ। ਬਲੌਗਿੰਗ ਤਾਂ ਬਲੌਗਿੰਗ ਟੱਕਰ ਗਈ ਬਾਬਿਓ। ਸਾਡਾ ਬਾਈ ਜਗਦੀਪ ਵੀ ਬਲੌਗ ਬਣਾਉਂਦਾ, ਉਹਦਾ ਚੈਨਲ ਸਬਸਕ੍ਰਾਈਬ ਕਰੋ, ਪੰਜਾਬ ਐਗਰੀਕਲਚਰ। ਬਲੌਗਰ ਨੂੰ ਬਲੌਗਰ ਟੱਕਰ ਗਿਆ। ਆ ਚੱਕ ਦੇਣੀਆਂ ਹੁਣ ਫੱਟੇ। ਤੇ ਫੁੱਲ ਟੈਂਕੀਆਂ ਚਾਰ ਪੈ ਗਈਆਂ ਛੱਬੀ ਚੋਂ ਆਪਣੇ ਚੋਂ। ਕਿੰਨਾ ਬਾਣਾ ਉਸਨੇ? ਡੇਢ ਕਿੱਲਾ ਸਿਰਾ ਹੋ ਗਿਆ ਬਾਬਾ। Jeeri ਆਪਣੀ ਇੱਕ ਨੰਬਰ ਹੋਈ ਹੈ। ਇਹ ਵਾਹਣ ਚ ਤਾਂ ਇਦੂ ਵੀ ਵੱਧ ਨਿਕਲੂਗੀ।
ਮਸ਼ੀਨ ਚੱਲ ਰਹੀ ਆ।
ਮਸ਼ੀਨ ਚੱਲ ਰਹੀ ਹੈ ਪੂਰੀ ਜੋਰਾਂ ਸ਼ੋਰਾਂ ਤੇ।
ਦਿਖਾ ਦਿੰਦਾ।
ਇਹ ਚ ਪੈ ਗਈਆਂ ਚਾਰ ਟੈਂਕੀਆਂ, ਹੁਣ ਇਹ ਚ ਪੰਜਵੀਂ ਟੈਂਕੀ ਪਵਾ ਕੇ ਇਹਨੂੰ ਰਵਾਨਾ ਕਰ ਦਾਂਗੇ। ਐ ਨਹੀਂ ਪਤਾ ਚਾਰ ਹੀ ਪਵਾਈਏ।
ਇਹ ਵੀ ਕਰਮ ਵਾਲੀ ਹੈਗਾ।
ਮਸ਼ੀਨ ਤਾਂ ਕਰਮ ਵਾਲੀ ਹੈਗੀ, ਹੁਣ ਵੱਡੀ ਮਸ਼ੀਨ ਹੈ, ਵੱਢਦੀ ਤੁਰਿਆ ਜਾਂਦੀ ਹੈ, ਲਾਬਰੇ ਲਾਉਂਦੀ ਤੁਰੀ ਜਾਂਦੀ ਹੈ।
ਹਾਂ, ਲਾਪਰੇ ਤੁਰੀ ਜਾਂਦੀ ਹੈ।
ਅੱਜ ਆਪਣੇ ਆਪਣੇ ਵਾਹਣ ਹੀ ਵੱਢੂ ਬਾਬਾ ਇਹ। ਤੜਕੇ ਆਪਣੇ ਵਾਹਣ ਚੋਂ ਸਟਾਰਟ ਹੋਈ ਸੀ, ਆਪਣੇ ਚ ਹੀ ਅੱਜ ਖਤਮ ਹੋ ਜੂ। ਹਜੇ ਘਰ ਵਾਲਾ ਵੱਢਣਾ ਜਾ ਕੇ, ਉਹ ਤੇ ਵੀ ਟਾਈਮ ਲੱਗ ਜੂ, ਬਸ ਇੱਥੇ ਹੀ ਨਿਬੜ ਜੂ ਇਹਦਾ ਕੰਮ ਹਨਾ। ਇਦੋਂ ਹਨੇਰੇ ਹੋਏ ਤਾਂ ਚੱਲਦੀ ਨਹੀਂ ਹੈਗੀ ਇਹ।
ਸਮਾਪਤੀ ਆਪਾਂ ਹੀ ਕਰਦੇ ਹੁੰਦੇ ਆ, ਪਤਾ ਤਾਂ ਹੈਗਾ ਐਂਡ ਤੇ ਉਹ।
ਹਾਂ, ਪਹਿਲਾਂ ਸਟੈਟੀ ਵਾਲੇ ਸੁਪਰ ਸੀਡਰ ਦੀ ਵੀ ਸ਼ੁਰੂਆਤ ਆਪਾਂ ਹੀ ਕੀਤੀ ਸੀ, ਬੀਜ ਬੂਜ ਕੇ ਫੇਰ ਉਹ ਕੀਤਾ ਸੀ ਦੋਨਾਂ ਦੀ, ਨੌ ਫੁੱਟੇ ਦੀ ਵੀ, ਅੱਠ ਫੁੱਟੇ ਦੀ ਵੀ। ਮਸ਼ੀਨ ਵੀ ਆਪਣੇ ਸਟਾਰਟ ਹੋ ਗਈ, ਆਪਣੀ ਖਤਮ ਹੋ ਜਾਂਦੀ ਹੈ। ਐਂ ਤਾਂ ਰੱਬ ਨੇ ਦਿੱਤਾ ਹੋਇਆ ਇੰਨਾ ਕੁ ਤਾਂ ਵੀ ਸਾਰਾ ਦਿਨ ਲਵਾ ਦਈਏ ਮਸ਼ੀਨ ਦਾ, ਸਾਰਾ ਦਿਨ ਲਵਾ ਦਈਏ, ਇੰਨੀ ਕੁ ਤਾਂ ਕਿਰਪਾ ਹੈਗੀ ਹੈ।
ਸਹੀ ਗੱਲ ਹੈ।
ਚੱਲ ਹਜੇ Jeeri ਵੀ ਪੂਰੀ ਸਿਰਾ ਹੋਈ ਆ ਬਾਬੇ। ਜਿਹੜੇ ਸਾਡੇ ਰਿਸ਼ਤੇਦਾਰ ਸਾਨੂੰ ਕਹਿੰਦੇ ਸੀ ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਐ ਨਹੀਂ ਕਰਦੇ, ਆਹ ਦੇਖ ਲਓ ਤੁਹਾਡੇ ਨੂੰ ਵੱਧ ਹੈਗੀ, ਠੀਕ ਹੈ। ਅਸੀਂ ਨਜ਼ਾਰੇ ਵੀ ਲਈਏ, ਅਸੀਂ ਚਾਹੇ ਬਾਰਾਂ ਵਜੇ ਉੱਠੀਏ, ਅਸੀਂ ਕਹੇ ਜੀ ਮਰਜ਼ੀ ਵੀਡੀਓ ਪਾਈਓ ਪਾਈਏ, ਠੀਕ ਹੈ, ਤੁਹਾਨੂੰ ਮਤਲਬ ਨਹੀਂ। ਅਸੀਂ ਕੰਮ ਕਰਦੇ ਨਾ ਆਪਦੇ ਘਰੇ ਕਰਦੇ ਹਾਂ।
ਹਾਂ।
ਮੇਰੇ ਘਰੇ ਆ ਕੇ ਕਿਸੇ ਨੂੰ ਗਿਆਨ ਦੇਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ। ਮੈਂ ਸਿਰਫ ਗੱਲ ਆਪਦੇ ਘਰਦਿਆਂ ਦੀ ਮੰਨਦਾ, ਮੈਂ ਇਦੂ ਮੁੜ ਕੇ ਕਿਸੇ ਦੀ ਨਹੀਂ ਗੱਲ ਮੰਨਦਾ। ਤੁਹਾਡਾ ਗਿਆਨ ਮੇਰੇ ਕਿਸੇ ਕੰਮ ਦਾ ਨਹੀਂ ਦਿੱਤਾ, ਠੀਕ ਹੈ। ਜਾਂ ਮੈਂ ਉਹਦੀ ਗੱਲ ਮੰਨਦਾ ਜਿਹੜਾ ਬੰਦਾ ਮੈਨੂੰ ਸਹੀ ਲੱਗਦਾ, ਮੈਨੂੰ ਸਹੀ ਰਾਏ ਦਿੰਦਾ, ਠੀਕ ਹੈ ਨਾ। ਜਿਵੇਂ ਕਿ ਮੇਰੇ ਘਰ ਦੇ ਹੋ ਗਏ, ਮੇਰਾ ਮਾਮਾ ਵੀ ਮੈਨੂੰ ਸਹੀ ਰਾਏ ਦਿੰਦਾ, ਬਾਕੀ ਵਾਰ ਰਿਸ਼ਤੇਦਾਰ ਫੁੱਦੂ ਸਾਰੇ।
ਚੱਲ ਕਾਹਨੂੰ ਯਾਰ।
ਗਈ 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 ਲੰਘਾਤੀ। ਐ ਸਾਡੇ ਮੁੰਡੇ ਚੋਟੀ ਦੇ ਡਰਾਈਵਰ ਨੇ ਬਾਈ, ਫੁੱਦੂ ਡਰਾਈਵਰ ਨਹੀਂ ਹੈਗੇ, ਟਰਾਲਿਆਂ ਤੇ ਚੱਲੇ ਹੋਏ ਡਰਾਈਵਰ ਨੇ, ਟਰਾਲਿਆਂ ਤੇ। Tractor ਵੀ ਟਰਾਲੇ ਤੇ ਚੱਲਿਆ ਹੋਇਆ ਮਿੱਟੀ ਵਾਲੇ ਤੇ। ਉਹ ਚੱਲੀ ਜਾਂਦੀ ਹੈ ਮਸ਼ੀਨ। ਮੰਨ ਲਓ ਮਾਲ ਕਰਦੇ ਰੱਬਾ, ਆਹ ਤਾਂ ਨਜ਼ਾਰਾ ਲਿਆਤਾ ਬਾਈ। ਛੱਬੀ ਦੀ ਆਪਣੀ ਦੀ ਫੁੱਲ ਭਰਤੀ ਆ ਟਰਾਲੀ, ਪੰਜ ਟੈਂਕੀਆਂ, ਚਾਰ ਪੰਜ ਸਾਢੇ ਚਾਰ ਟੈਂਕੀਆਂ ਵਾਂਗੂ ਪੈ ਗਈਆਂ। ਦੇਖ ਤੁਹਾਨੂੰ ਚੀਜ਼ ਦਿਖਾਉਣਾ ਇਹ ਇੱਕ ਮਿੰਟ। ਹੇ ਵਾਹਿਗੁਰੂ ਬਾਬਾ, ਹੱਥ ਪੈ ਜੀ। ਓਹੋ, ਆਹ ਦੇਖੋ ਬਾਬਾ Jeeri ਇਹ ਚ ਤੁੰਨੀ ਹੋਈ, ਟਰਾਲੀ ਭਰੀ ਹੋਈ ਆ ਪੂਰੀ। ਇਹ ਚ ਚਾਰ ਟੈਂਕੀਆਂ ਪਈਆਂ, ਠੀਕ ਹੈ। ਤੇ ਪੈਂਤੀ ਚਾਲੀ ਮਣ ਦੀ ਤਾਂ ਟੈਂਕੀ ਹੋਊਗੀ ਇਹਦੀ, ਵੱਡੀ ਮਸ਼ੀਨ ਆ। ਪਹਿਲਾਂ ਮੈਂ ਤਾਂ ਪੰਜਾਹ ਮਣ ਦੀ ਸਮਝੀ ਜਾਂਦਾ ਸੀ, ਪੰਤਾਲੀ ਦੀ। ਉਹ ਕਹਿੰਦੇ Kanak ਪੈਂਦੀ ਹੁੰਦੀ ਹੈ, ਮੈਨੂੰ ਦੱਸਿਆ ਫਿਰ ਇਹਨਾਂ ਨੇ, ਹਜੇ ਨੌਲੇਜ ਘੱਟ ਸੀ ਮੈਨੂੰ। ਉਹ ਖੜਾ ਸੱਤ ਸੌ ਪੈਂਤੀ ਜੌਂਡੀਅਰ ਕਿੱਧਰ ਗਿਆ ਆਪਣਾ? ਪਹੁੰਚਿਆ ਨਹੀਂ ਹਜੇ।
ਆਉਂਦੀ ਯਾਰ, ਆਉਂਦੀ ਯਾਰ, ਆਉਂਦੀ ਯਾਰ। ਉਹ ਟਰਾਲੀ ਲਾ ਕੇ ਲਾਉਣ ਗਿਆ ਸੀ ਯਾਰ ਉਹ ਆਪਣੇ ਵਾਲੀ ਉਹ ਛੱਬੀ ਦੀ, ਉਧਰ ਦਾਨੇ ਵਾਲੇ ਖੇਤ ਵਾਲੀ। ਜੌਂਡੀਅਰ ਪਹੁੰਚਣ ਵਾਲੀ ਹੋਊਗਾ ਬਸ। ਆਹ ਭਰ ਗਈ, ਇਹਨੂੰ ਇਕੱਠੇ ਤੋਰਾਂਗੇ ਹੁਣ ਟਰੈਟ ਤੰਨੇ ਬਾਈ। ਤੇ ਆਹ ਊਸ਼ਾ ਦੇਖਦੇ ਕਿੰਨੀ ਨਿਕਲਦੀ ਇੱਧਰੋਂ। ਉਮੀਦ ਤਾਂ ਬਾਈ ਐ ਹੈਗੀ ਢਾਈ ਕਿੱਲੇ ਵਾਹਣ ਦੇ ਨੇ ਹਨਾ, ਵੀ ਚਾਰ ਕੁ ਟੈਂਕੀਆਂ, ਨਾ ਨਾ ਚਾਰ ਤਾਂ ਕਿਉਂ, ਸੱਤ ਅੱਠ ਟੈਂਕੀਆਂ ਹੋ ਜਾਣ ਬਹੁਤ ਆ, ਮੁੱਕਦੀਆਂ ਨਹੀਂ ਧੰਨ ਧੰਨ। ਠੀਕ ਹੈ, ਦੇਖਦੇ ਆ ਬਾਬਾ, ਬਾਬੇ ਦੀ ਕਿਰਪਾ ਬਾਈ। ਊਂ ਪਹਿਲਾਂ ਨਾਲੋਂ ਝੋਨਾ ਆਪਣੇ ਵੱਧ ਨਿਕਲਿਆ ਹੈਗਾ, ਆਪਣਾ ਨੁਕਸਾਨ ਨਹੀਂ ਹੈਗਾ, ਪਰ ਉਹ ਲੋਕ ਵੀ ਕੀ ਕਰਨ ਜਿਨ੍ਹਾਂ ਦਾ ਜਮਾ ਹੀ ਮਰ ਗਿਆ ਹਨਾ। ਆਪਾਂ ਤਾਂ ਇਹ ਗਲਤੀ ਉਹ ਕਰਦੇ ਆਂ ਵੀ ਚਲ ਆਪਣੇ ਕੁਛ ਤਾਂ ਬਚਿਆ, ਉਹ ਲੋਕ ਵਿਚਾਰੇ ਕੀ ਕਰਨ ਜਿਨ੍ਹਾਂ ਦਾ ਜਮਾ ਹੀ ਮਰ ਗਿਆ, ਉਹਨਾਂ ਕੋਲੇ ਕੁਛ ਵੀ ਨਹੀਂ ਰਿਹਾ ਵਿਚਾਰਿਆਂ ਕੋਲੇ। ਹੁਣ ਦੇਖਦੇ ਆ ਆਪਣਾ ਜੌਂਡੀਅਰ ਆਉਂਦਾ ਹੀ ਹੋਊਗਾ ਰਾਹ 'ਚ, ਇੱਥੇ ਮਸ਼ੀਨ ਚੱਲੀ ਜਾਂਦੀ ਹੈ। ਤੁਹਾਨੂੰ ਜਦੋਂ ਟਰੈਟ ਆ ਗਿਆ ਉਦੋਂ ਦਿਖਾਉਣੇ ਆ ਮਾਹੌਲ ਕੀ ਹੈ, ਗਾਣੇ ਗੂਣੇ ਸੁਣਦੇ ਆ ਲਾ ਕੇ। ਇੱਧਰ ਹੁਣ ਮੁੰਡਾ ਟਪਾਉਣ ਲੱਗਿਆ, ਇਹ ਵੀ ਕਹਿੰਦਾ ਵਾਹਣ ਚ ਇੱਕ ਚ ਟਿਕਦੀ ਨਹੀਂ ਇਹਦੀ। ਇਹ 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 ਪੱਕਾ ਡਰਾਈਵਰ ਆਉਂਦਾ ਬਾਬੇ, ਮੈਂ ਤੈਨੂੰ ਇੰਨੀ ਗੱਲ ਦੱਸਤੀ। ਗਈ ਟਰਾਲੀ ਅੜ ਜੂ ਹੈ, ਟਰੈਟ ਵੀ ਜ਼ਬਦਰ ਹੈ ਨਾ ਪੂਰਾ। ਚਲੋ ਮਿਲਦੇ ਆ ਬਾਈ, ਆ ਜਾਣ ਦੇ ਟਰੈਟ ਨੂੰ ਆਪਣੇ ਦੂਜੇ ਨੂੰ ਜੌਂਡੀਅਰ ਨੂੰ, ਫੇਰ ਦਿਖਾਉਣੇ ਤੁਹਾਨੂੰ ਮਾਹੌਲ ਕੀ ਆ। ਇਹ ਬਾਬੇ ਉਹ ਕੰਡਰਾਂ ਦੇਖੋ, ਜਮਾਂ ਐਨ ਕੰਡੋ ਕੰਡੀ ਹੋ ਗਿਆ ਕੰਮ, ਭਰ ਗਏ ਜਮਾਂ।
ਸਿਉਣਾ ਤਾਂ ਸਿਉਣਾ
ਆਹ ਦੇਖੋ ਪੈਰ ਕਾਲੇ, ਇਹ ਧੋਣਦੇ ਨਹੀਂ, ਖੇਤ ਜਾ ਕੇ ਧੋਵਾਂਗੇ।
ਆ ਮੇਰਾ ਸਿਉਣਾ ਹੀ ਪਿਆ।
ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਡਾਲਰ ਹੀ ਡਾਲਰ। ਕੀ ਬਾਹਰਲੇ ਰੀਸ ਕਰਨਗੇ ਸਾਡੀ। ਆਹ ਖੜੇ ਆ ਤਿੰਨ, ਇੱਕ ਦੋ, ਉਹ ਤੀਜਾ ਉਹ ਆਉਂਦਾ, ਕਿੱਧਰ ਗਿਆ? ਉਹ ਆਉਂਦਾ। ਸਾਡਾ ਇੱਥੇ ਹੀ ਅਮਰੀਕਾ, ਸਾਡਾ ਇੱਥੇ ਹੀ ਕੈਨੇਡਾ, ਸਾਡਾ ਇੱਥੇ ਹੀ ਅਮਰੀਕਾ। ਇੱਕ ਉਹ ਆਉਂਦਾ ਮੁੱਕਦਾ, ਇੱਕ ਉਹ ਖੜਾ ਭਰਿਆ ਸੋਨਾਲੀਕਾ। ਆਹਾਂ ਆਹਾਂ, ਅਸਤਰ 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 ਬੈਠਾ ਅਸਤਰ, ਇਹਦਾ ਖੂਹ ਵਿੱਚ ਦੀ ਵੀ ਟਰੈਟ ਕੱਢ ਦੂ। ਅਸਤਰ ਬੰਦਾ ਬੈਠਾ ਸਾਡਾ ਅਸਤਰ, ਦੇਖਣ ਨੂੰ ਛੋਟਾ ਲੱਗਦਾ, ਇਹਦਾ ਖੂਹ ਚੋਂ ਟਰਾਲੀ ਕੱਢ ਲਿਆਉਂਦਾ ਸੈਣੀ। ਇਹਦਾ ਉਹ ਹੈ ਕਿ ਕੀ ਕਹਿੰਦਾ ਹੁੰਦਾ, ਤਲਵਾਰ ਹੈ। ਤਰਬੂਜ ਨੂੰ ਤਲਵਾਰ ਤੇ ਮਾਰੋਗੇ ਤਾਂ ਵੀ ਤਰਬੂਜ ਗਿਆ, ਤਲਵਾਰ ਨੂੰ ਤਰਬੂਜ ਤੇ ਮਾਰੋਗੇ ਤਾਂ ਵੀ ਉਹ ਤਰਬੂਜ ਗਿਆ। ਉਹ ਕੰਮ ਹੈ ਇਹਦਾ ਤਾਂ, ਜਿਹੜੀ ਚੀਜ਼ ਤੇ ਵੱਜੂ ਬਸ ਪਾੜ ਦਿੰਦਾ। ਆ ਵੀ ਸਾਡਾ ਚੋਬਰ ਡਰਾਈਵਰ ਸਿਰੇ ਹੀ ਹੈ। ਪਹੁੰਚ ਗਏ ਬਾਬੇ, ਪਹੁੰਚ ਗਏ ਟਰੈਟ ਕੋਲੇ, ਦੂਜੇ ਕੋਲੇ, ਜੌਂਡੀਅਰ ਕੋਲੇ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਗਾਣੇ ਚੱਲੀ ਜਾਂਦੇ ਆ, ਕੋਈ ਗੱਲ ਨਹੀਂ, ਕਾਪੀਰਾਈਟ ਆਉਂਦਾ ਆ ਜਾਣ ਦੇ, ਸਾਨੂੰ ਕੋਈ ਚੱਕਰ ਨਹੀਂ। ਉਹ ਆਉਂਦੀ ਆ ਮਸ਼ੀਨ, ਉਹ ਖੜਾ ਸੋਨਾਲੀਕਾ। ਓਕੇ ਆ ਕੰਮ ਬਾਬੇ, ਜਮਾ ਲਾਇਆ ਹੁਣ ਇਹ ਚ ਭਰਾਵਾਂ। ਉਹ ਪੱਲੀਆਂ ਫੇਰ ਭੁੱਲਿਆ ਤੂੰ ਕਿਆ?
ਕਿਉਂ ਨਹੀਂ ਹੈਗੀ? ਕੋਕ ਆ ਗਿਆ ਬਾਬੇ, ਕੋਕ ਪੀਣ ਲੱਗੇ ਹੋਏ ਆ। ਤੇ ਉਹ ਫਿਰਦੀ ਆ ਮਸ਼ੀਨ, ਆਹ ਖੜਾ ਆਪਣਾ ਸੋਨਾਲੀਕਾ, ਆਹ ਜਾਂਦਾ ਆਪਣਾ ਜੌਂਡੀਅਰ, ਉਹ ਤੇ ਹੈਗਾ ਆਪਣਾ ਸ਼ੈਣੀ ਅਸਤਰ ਬੰਦਾ। ਤੇ ਆਹ ਖੜਾ ਸੱਤ ਸੌ ਪੈਂਤੀ ਆਪਣਾ। ਇਹ ਟਰਾਲੀ ਵੀ ਭਰ ਗਈ ਬਸ, ਇਹ ਚ ਇੱਕ ਟੈਂਕੀ ਹੋਰ ਪਵਾਵਾਂਗੇ। ਉਹ ਚ ਪਵਾਤੀਆਂ ਚਾਰ ਟੈਂਕੀਆਂ, ਇੱਕ ਟੈਂਕੀ ਉਹ ਚ, ਬਸ ਬਾਅਦ ਚੋਂ ਗਿਣਾਏ ਕਿੰਨੀਆਂ ਹੋ ਗਈਆਂ ਟੋਟਲ। ਰੋਕ ਲੈ ਬਸ। ਬਾਬੇ ਉਹ Tractor ਪਾਸੇ ਕਰਤਾ ਸੀ, ਮਸ਼ੀਨ ਫਸ ਗਈ ਮੈਨੂੰ ਲੱਗਦਾ, ਮਸ਼ੀਨ ਮੁਸ਼ਕਲ ਹੀ ਲੰਘੇ। ਰੂੜੀ ਵਾਲਾ ਥਾਂ ਬਾਬੇ, ਮਸ਼ੀਨ ਦਬ ਜਾਂਦੀ ਹੈ, ਇੱਕ ਟੋਆ ਹੈਗਾ ਉਧਰ। ਦੇਖਦੇ ਆ ਕੀ ਬਣਦਾ ਹੈਗਾ, ਮੁਸ਼ਕਲ ਹੀ ਲੰਘੇ ਬਾਬੇ ਮਸ਼ੀਨ, ਉਹਦਾ ਕੰਮ ਕਸੂਤਾ ਹੋ ਗਿਆ। ਹੁਣ Tractor ਲਿਆਉਣਾ ਪਊ ਮੈਨੂੰ ਲੱਗਦਾ ਅਵਤਾਰ ਵਾਲਾ ਫੋਰ ਬਾਈ ਫੋਰ, ਫੇਰ ਲੰਘੂਗੀ ਮਸ਼ੀਨ। ਨਜ਼ਰ ਲਾਤੀ ਬਾਬੇ ਕਿਸੇ ਨੇ, ਆਪਣਾ ਕੰਮ ਤਾਂ ਉਹੀ ਉਹ ਹੋ ਜਾਂਦਾ ਸਾਰਾ। ਹੁਣ ਸਾਰਾ ਟੋਆ ਇਹ, ਟੋਏ 'ਚ ਬਹਿ ਗਈ ਮਸ਼ੀਨ, ਹੁਣ ਦੂਜੇ Tractor ਨਾਲ ਕੱਢਣੀ ਪਊ। ਆਹ ਦੇਖੋ ਟੋਏ ਨੇ ਸਾਰੇ ਇੱਥੇ, ਆਹ ਰੂੜੀ ਵਾਲਾ ਥਾਂ ਹੈਗਾ ਆਪਾਂ ਨਰਮ, ਜਾਂ ਇੱਥੇ ਕਰਾਹ ਲਾਉਣਾ ਪਊਗਾ, ਕਰਾਹ ਲਾ ਕੇ ਕੱਢਦੇ ਆ। ਹੁਣ ਦੇਖਦੇ ਆ ਬਾਬੂ ਕੀ ਬਣਦਾ ਹੈਗਾ। ਪਾਲਿਆ ਬਾਈ ਆਉਂਦੀ ਯਾਰ ਸਣੇ ਟਰਾਲੀ, ਦੇਖਦੇ ਆ ਮਸ਼ੀਨ ਕੱਢਣੀ ਆ ਹੁਣ ਨਾ ਮੁਸ਼ਕਲ ਆ। ਲਿਆ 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 ਲਿਆ, ਝੋਟਾ ਝੋਟਾ, ਬਸ ਟੇਢੀ ਹੋ ਗਈ, ਟੇਢੀ ਹੋ ਗਈ ਓਏ।
ਤੜਕੇ ਤੜਕੇ ਕੱਢਦੀ ਬਾਈ, ਤੜਕੇ ਕੱਢਦੀ। ਥੋੜਾ ਜਿਹਾ ਪਾਇਆ ਕੇ ਚੜ ਜੂ ਯਾਰ।
ਹੈ
ਪਾਇਆ ਕੇ ਚੜ।
ਟੋਆ ਹੈ ਨਾ, ਟੋਆ ਵਾਲਾ ਵੱਡਾ ਮੈਂ ਨਾ ਟਾਇਰ ਦੇ ਮੈਂ ਫਸ ਗਿਆ।
Tractor ਇੱਕ ਹੋਰ ਪੈ ਜੂ ਇੱਥੇ। ਟਰੈਕਟਰ ਦਾ ਪੈ ਜੂ। ਐ ਹੋ ਗਈ ਬਾਈ। ਆ ਟੋਆ ਵਾਲਾ ਬਾਈ।
ਟੇਢੀ ਨਾ ਹੋ ਜੇ ਬਸ।
ਓਏ ਪਾਸੇ ਚਾਚਾ। ਬੈਕ ਪੈ ਜੂ ਬਾਈ, ਬੈਕ ਖਿੱਚ ਲੈਂਦੇ ਇਹਨੂੰ।
ਹੁਣ ਬਾਈ ਮਗਰ ਸੱਤ ਸੌ ਪੈਂਤੀ ਪਾ, ਇੱਧਰ ਮੂਹਰੋਂ ਤਾਂ ਨਹੀਂ ਬਣੀ ਗੱਲ, ਮਸ਼ੀਨ ਬਾਈ ਟੇਢੀ ਹੋ ਗਈ। ਹੁਣ ਇਹ ਬਾਈ ਮੂਹਰ ਨੂੰ ਕਰੂਗਾ ਥੋੜੀ, ਫੇਰ ਦੇਖਦੇ ਆ ਕੀ ਬਣਦਾ। ਹਾਏ ਟਰਾਲੀਆਂ ਘਰੇ ਲਾਤੀਆਂ ਬਾਈ ਆਪਾਂ। ਇਹ 'ਚ ਦੇਖੋ ਇੰਨੀ Jeeri ਆਪਣੀ ਭਰੀ ਹੋਈ ਟਰਾਲੀ ਇਹ, ਤੇ ਇਹ ਆਪਣੀ ਇਹਦੇ ਮਗਰ ਸੀ। ਆਹ ਆ ਗਈ ਆਪਣੀ ਜੌਂਡੀਅਰ ਮਗਰ ਟਰਾਲੀ, ਇਹ ਭਰੀ ਹੋਈ ਆ ਦੇਖ ਲਓ ਇੰਨੀ, ਠੀਕ ਹੈ। ਵਿੱਚ ਦੀ ਦਿਖਾ ਦਿੰਦਾ ਤੁਹਾਨੂੰ। ਤੇ ਆਹ ਆ ਗਈ ਆਪਣੀ ਸੋਨੇ ਲਿੱਕੇ ਮਗਰ ਟਰਾਲੀ, ਆਹ ਫੁੱਲ ਭਰੀ ਹੋਈ ਹੈ। ਇਹ ਤੁਹਾਨੂੰ ਤਾਂ ਚੜ੍ਹ ਕੇ ਦਿਖਾਉਣੀ ਪਊ। ਇਹ ਆਹ ਚੱਕੋ, ਆਹ ਇੰਨੀ ਭਰੀ ਹੋਈ ਹੈਗੀ, ਪੂਰੀ ਸਿਰਾ Jeeri ਹੋ ਗਈ ਬਾਬੇ, ਧੰਨ ਧੰਨ ਕਰਾਤੀ। ਬਾਬਾ ਮਿਹਰ ਕਰੇ ਬਈ ਸਾਰਿਆਂ ਤੇ ਐਂ ਰੱਖੇ, ਜਿਹੜੇ ਮਰ ਗਏ ਜਿਨ੍ਹਾਂ ਦੀ Jeeri ਉਹਨਾਂ ਨੂੰ ਵੀ ਬਾਬਾ ਬਲ ਬਖਸ਼ੇ। ਚਲੋ ਧੰਨਵਾਦ ਬਾਈ, ਤੁਹਾਨੂੰ ਮਿਲਦੇ ਆ ਅੱਗੇ ਕਿਸੇ ਵਲੌਗ 'ਚ।